ਰੌਸ਼ਨੀ ਮੁਰਗੀਆਂ ਨੂੰ ਕਿੰਨਾ ਟਾਈਮ ਦੇਣੀ ਚਾਹੀਦੀ ਹੈ ਇੱਕ ਦਿਨ 'ਚ? ਮੇਰਾ ਕਹਿਣ ਤੋਂ ਭਾਵ ਜਿਹਨੂੰ ਆਪਾਂ ਲਾਈਟ ਕਹਿ ਦਿੰਦੇ ਆਂਗੇ, ਉਹ ਇਹਨਾਂ ਨੂੰ ਕਿੰਨਾ ਸਮਾਂ ਦੇਣੀ ਚਾਹੀਦੀ ਹੈ 24 ਘੰਟਿਆਂ 'ਚੋਂ, ਤੇ ਕਿਵੇਂ ਜਿਹੜੀ ਰੌਸ਼ਨੀ ਇਹਨਾਂ ਨੂੰ ਆਂਡੇ ਦੇਣ ਦੀ ਸਮਰੱਥਾ ਵਧਾਉਂਦੀ ਹੈਗੀ। ਸੋ ਐਗ ਪ੍ਰੋਡਕਸ਼ਨ ਤੇ ਕਿਵੇਂ ਫਰਕ ਪਾਉਂਦੀ ਹੈ ਜਿਹੜੀ ਰੌਸ਼ਨੀ ਆ, ਤੇ ਆਪਾਂ ਨੂੰ 24 ਘੰਟਿਆਂ 'ਚ ਕਿੰਨਾ ਸਮਾਂ ਇਹਨਾਂ ਨੂੰ ਜਿਹੜੀ ਰੌਸ਼ਨੀ ਉਹ ਦੇਣੀ ਚਾਹੀਦੀ ਆ। ਇਸ ਵਿਸ਼ੇ ਤੇ ਅੱਜ ਦੀ ਆਪਣੀ ਦੋਸਤੋ ਵੀਡੀਓ ਹੋਣ ਵਾਲੀ ਹੈਗੀ, ਕਿਉਂਕਿ ਹੁਣ ਸਾਰੇ ਵੀਰਾਂ ਦੀਆਂ ਜਿਹੜੀਆਂ ਮੁਰਗੀਆਂ ਨੇ ਉਹ ਆਂਡੇ ਤੇ ਆਉਣ ਵਾਲੀਆਂ ਨੇ। ਇਹ ਪੁਆਇੰਟ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਮੌਸਮ ਥੋੜ੍ਹਾ ਜਿਹਾ ਖਰਾਬ ਰਹਿੰਦਾ, ਕਈ ਵੀਰ ਕੀ ਕਰਦੇ ਨੇ, ਸੈਟਅਪ 'ਚ ਰੌਸ਼ਨੀ ਘੱਟ ਦਿੰਦੇ ਨੇ। ਰੌਸ਼ਨੀ ਇਹਨਾਂ ਲਈ ਕਿੰਨੀ ਜ਼ਰੂਰੀ ਆ, ਲਾਈਟਿੰਗ ਰੌਸ਼ਨੀ ਇਹਨਾਂ ਲਈ ਕਿੰਨੀ ਜ਼ਰੂਰੀ ਆ। ਸੋ ਇਸ ਵਿਸ਼ੇ ਤੇ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂਗੇ। ਸੋ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਵੀਡੀਓ ਬਹੁਤ ਹੀ ਜ਼ਿਆਦਾ ਲਾਹੇਵੰਦ ਹੋਣ ਵਾਲੀ ਹੈ, ਕਿਉਂਕਿ ਇਹ ਜਿਹੜੇ ਪੁਆਇੰਟ ਨੇ ਇਹ ਬਹੁਤ ਘੱਟ ਲੋਕ ਦੱਸਦੇ ਨੇ ਤੇ ਇੱਕ ਤਰ੍ਹਾਂ ਦੇ ਲੁਕੇ ਰਹਿ ਜਾਂਦੇ ਨੇ ਇਹ ਪੁਆਇੰਟ। ਤਾਂ ਕਰਕੇ ਵੀ ਜਿਹੜੀਆਂ ਆਪਾਂ ਜਿਹੜਾ ਆਂਡਾ ਜਿਹੜਾ ਐਗ ਪ੍ਰੋਡਕਸ਼ਨ ਆਪਾਂ ਨੂੰ ਘੱਟ ਮਿਲਦੀ ਹੈਗੀ, ਇਹ ਵੀ ਜਿਹੜਾ ਵੱਡਾ ਕਾਰਨ ਹੋ ਜਾਂਦਾ। ਸੋ ਵੀਡੀਓ ਬਹੁਤ ਹੀ ਲਾਹੇਵੰਦ ਹੋਣ ਵਾਲੀ ਹੈ, ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਉਂਦੇ, ਛੋਟੀ ਜਿਹੀ ਵੀਡੀਓ ਹੋਊਗੀ, ਪਰ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਸਟ ਤੇ ਚੈਨਲ ਨੂੰ ਸਬਸਕ੍ਰਾਈਬ ਦੋਸਤੋ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦਾ ਬਟਨ ਵੀ ਦਬਾ ਦਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਜਾਣਕਾਰੀ ਸਾਰੇ ਵੀਰਾਂ ਤੱਕ ਪਹੁੰਚ ਸਕੇ। ਬਹੁਤ ਜ਼ਿਆਦਾ ਜ਼ਰੂਰੀ ਜਾਣਕਾਰੀ ਹੈ ਇਹ ਦੋਸਤੋ, ਇੱਕ ਵੱਡਾ ਪੁਆਇੰਟ ਹੈ ਵੀ। ਸੋ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ, ਅੰਤ ਤੱਕ ਪੂਰੇ ਪੁਆਇੰਟ ਆਪਾਂ ਤੁਹਾਨੂੰ ਦੱਸਾਂਗੇ। ਸੋ ਦੋਸਤੋ, ਜਿਹੜੀ ਲਾਈਟਿੰਗ ਸਿਸਟਮ ਆ, ਰੌਸ਼ਨੀ ਆ, ਜਦੋਂ ਆਪਾਂ ਗਰਮੀਆਂ ਦੀ ਗੱਲ ਕਰੀਏ ਤਾਂ ਆਪਾਂ ਨੂੰ ਪਤਾ ਹੀ ਆ ਕਿ ਸੂਰਜ ਮਤਲਬ ਕਿ
ਸੂਰਜ ਜਿਹੜਾ ਤਕਰੀਬਨ ਪੂਰਾ ਦਿਨ ਹੀ ਰਹਿੰਦਾ ਗਾ, ਲਾਈਟਿੰਗ ਸਿਸਟਮ ਬਹੁਤ ਵਧੀਆ ਹੁੰਦੀ ਹੈਗੀ। ਪਰ ਜੇਕਰ ਆਪਾਂ ਸਰਦੀਆਂ ਦੀ ਗੱਲ ਕਰੀਏ, ਸਰਦੀਆਂ 'ਚ ਤਕਰੀਬਨ 8, 9, 10 ਵਜੇ ਦੇ ਕਰੀਬ ਜਿਹੜਾ ਧੁੱਪ ਚੜ੍ਹਦੀ ਆ ਅਤੇ ਸ਼ਾਮ ਨੂੰ 3, 3:30 ਵਜੇ ਸੂਰਜ ਜਿਹੜਾ ਛਿਪ ਜਾਂਦਾ ਗਾ, ਚਲਦੀ ਸੂਰਜ ਛਿਪ। ਸਰਦੀਆਂ 'ਚ ਇਹਨਾਂ ਨੂੰ ਲਾਈਟ ਬਹੁਤ ਘੱਟ ਮਿਲਦੀ ਆ, ਮਤਲਬ ਕਿ ਰੌਸ਼ਨੀ ਬਹੁਤ ਘੱਟ ਮਿਲਦੀ ਆ। ਹੁਣ ਜਿਸ ਤਰ੍ਹਾਂ ਤੁਸੀਂ ਦਿਨ ਦੇਖ ਰਹੇ ਹੋਵੋਗੇ, ਹੁਣ ਬੱਦਲਵਾਈ ਦੇ ਦਿਨ ਨੇ, ਤਕਰੀਬਨ ਇੱਕ 20-22 ਦਿਨ ਹੋ ਗਏ, ਤਕਰੀਬਨ ਮਹੀਨਾ ਹੀ ਹੋ ਗਿਆ ਬਾਰਿਸ਼ ਦਾ ਜਿਹੜਾ ਮੌਸਮ ਚੱਲ ਰਿਹਾ। ਹੁਣ ਇਹਨਾਂ ਨੂੰ ਰੌਸ਼ਨੀ ਬਹੁਤ ਘੱਟ ਮਿਲ ਰਹੀ ਹੈਗੀ। ਰੌਸ਼ਨੀ ਦਿਨ 'ਚ ਇਹਨਾਂ ਨੂੰ ਕਿੰਨੇ ਘੰਟੇ ਮਿਲਣੀ ਚਾਹੀਦੀ ਹੈ, ਆਪਾਂ ਇਹ ਵੀ ਦੱਸਾਂਗੇ। ਪਹਿਲਾਂ ਆਪਾਂ ਗੱਲ ਕਰ ਲਈਏ ਹੁਣ ਦੇ ਇਨਵਾਇਰਮੈਂਟ ਦੀ। ਹੁਣ ਧੁੱਪ ਬਹੁਤ ਘੱਟ ਨਿਕਲਦੀ ਹੈ ਜੀ, 1-2 ਘੰਟੇ ਨਿਕਲਦੀ ਹੈ ਤਾਂ ਮਸਾਂ ਹੀ ਨਿਕਲਦੀ ਹੈਗੀ। ਬਹੁਤ ਘੱਟ ਜਿਹੜੀ ਰੌਸ਼ਨੀ ਹੁਣ ਜਿਹੜਾ ਧੁੱਪ ਜਿਹੜੀ ਨਿਕਲਦੀ ਹੈਗੀ। ਸੋ ਇਹਨਾਂ ਨੂੰ ਰੌਸ਼ਨੀ ਬਹੁਤ ਜ਼ਿਆਦਾ ਦੋਸਤੋ ਜ਼ਰੂਰੀ ਹੁੰਦੀ ਹੈਗੀ ਐਗ ਪ੍ਰੋਡਕਸ਼ਨ ਦੇ ਲਈ। ਜਿਹੜੀਆਂ ਮੁਰਗੀਆਂ ਅੰਡੇ ਦਿੰਦੀਆਂ ਨੇ, ਆਂਡੇ ਤੇ ਆ ਚੁੱਕੀਆਂ ਨੇ, ਉਹਨਾਂ ਲਈ ਜਿਹੜੀ ਰੌਸ਼ਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਜੇਕਰ ਦਿਨ 'ਚ ਆਪਾਂ ਇਹਨਾਂ ਨੂੰ 12 ਤੋਂ 14 ਘੰਟੇ ਰੌਸ਼ਨੀ ਨਹੀਂ ਦੇਵਾਂਗੇ ਤਾਂ ਜਿਹੜੀ ਇਹਨਾਂ ਦੀ ਐਗ ਪ੍ਰੋਡਕਸ਼ਨ ਤੇ ਫਰਕ ਪਊਗਾ ਹੀ ਪਊਗਾ।
ਮੇਰਾ ਕਹਿਣ ਤੋਂ ਭਾਵ ਜਿਹੜੇ ਸਿੱਧੇ ਸ਼ਬਦਾਂ 'ਚ ਆਪਾਂ ਦੱਸ ਦਈਏ, ਆਪਾਂ ਨੇ ਇਹਨਾਂ ਨੂੰ ਇੱਕ ਦਿਨ 'ਚ ਤਕਰੀਬਨ 24 ਘੰਟਿਆਂ 'ਚ ਤਕਰੀਬਨ 12 ਤੋਂ 14 ਘੰਟੇ ਰੌਸ਼ਨੀ, ਚੰਗੀ ਰੌਸ਼ਨੀ ਦੇਣੀ ਆ। ਉਹ ਚਾਹੇ ਸਨਲਾਈਟ ਹੋ ਜੇ ਜਿਹੜੀ ਸੂਰਜ ਦੁਆਰਾ ਹੁੰਦੀ ਆ, ਚਾਹੇ ਆਪਾਂ ਜਿਹੜੀ ਇਹਨਾਂ ਨੂੰ ਬੱਲਬ ਲਗਾ ਕੇ ਇਹਨਾਂ ਦੇ ਖੁੱਡਿਆਂ 'ਚ ਆਪਾਂ ਰੌਸ਼ਨੀ ਦੇ ਸਕਦੇ ਆ। ਠੀਕ ਆ ਜੀ। ਉਹ ਕਿਵੇਂ ਦੇਣੀ ਆ, ਹੁਣ ਤੁਹਾਨੂੰ ਆਪਾਂ ਦੱਸ ਦਿਆਂਗੇ। ਜੇਕਰ ਦੋਸਤੋ ਦਿਨ 'ਚ 5-6 ਘੰਟੇ ਰੌਸ਼ਨੀ ਇਹਨਾਂ ਨੂੰ ਮਿਲ ਰਹੀ ਆ, ਤਾਂ ਤੁਸੀਂ ਇਹਨਾਂ ਦੇ ਰਾਤ ਨੂੰ ਖੁੱਡਿਆਂ 'ਚ ਬੱਲਬ ਲਗਾ ਸਕਦੇ ਹੋਗੇ। ਠੀਕ ਆ ਜੀ। ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਰਾਤ ਨੂੰ ਫੀਡ ਜ਼ਿਆਦਾ ਖਾਂਦੇ ਨੇ। ਦੋਸਤੋ, ਫੀਡ ਜ਼ਿਆਦਾ ਖਾ ਲੈਣ ਉਹ ਅਲੱਗ ਗੱਲ ਆ, ਪਰ ਜੇ ਇਹਨਾਂ ਨੂੰ ਰੌਸ਼ਨੀ ਪ੍ਰੋਪਰ ਨਹੀਂ ਮਿਲੂਗੀ ਤਾਂ ਇਹ ਮੁਰਗੀਆਂ ਦੀ ਜਿਹੜੀ ਐਗ ਪ੍ਰੋਡਕਸ਼ਨ ਆ ਬਹੁਤ ਜ਼ਿਆਦਾ ਘੱਟ ਜੂਗੀ, ਉੱਥੇ ਜਾ ਕੇ ਬਹੁਤ ਜ਼ਿਆਦਾ ਦਿੱਕਤ ਆਊਗੀ ਆਪਾਂ ਨੂੰ। ਕਿਉਂਕਿ ਜੇਕਰ ਇਹਨਾਂ ਨੂੰ ਸਨਲਾਈਟ ਜਾਂ ਫਿਰ ਆਪਾਂ ਆਰਟੀਫਿਸ਼ਲ ਜਿਹੜੀ ਰੌਸ਼ਨੀ ਇਹਨਾਂ ਨੂੰ ਨਹੀਂ ਦੇਵਾਂਗੇ ਪ੍ਰੋਪਰ, ਤਾਂ ਐਗ ਪ੍ਰੋਡਕਸ਼ਨ ਬਹੁਤ ਜ਼ਿਆਦਾ ਇਹ ਘੱਟ ਜਾਂਦੀ ਆ। ਸੋ ਜੇਕਰ ਆਪਾਂ ਨੂੰ ਦਿਨ 'ਚ ਆਪਾਂ ਨੂੰ ਲੱਗਦਾ ਕਿ ਬੱਦਲਵਾਈ ਰਹਿੰਦੀ ਆ, ਪ੍ਰੋਪਰ ਇਹਨਾਂ ਨੂੰ ਜਿਹੜੀ ਲਾਈਟ ਨਹੀਂ ਮਿਲ ਰਹੀ, ਤਾਂ ਆਪਾਂ ਰਾਤ ਨੂੰ ਇਹਨਾਂ ਦੀ ਲਾਈਟ ਦਾ ਪ੍ਰਬੰਧ ਆਪਾਂ ਨੂੰ ਕਰਨਾ ਹੀ ਪਊਗਾ। ਜੇਕਰ ਦਿਨੇ ਬਿਲਕੁਲ ਜਿਸ ਤਰ੍ਹਾਂ ਅੱਜ ਬੱਦਲਵਾਈ ਬਹੁਤ ਜ਼ਿਆਦਾ ਆ, ਕਾਫੀ ਜ਼ਿਆਦਾ ਮੌਸਮ ਖਰਾਬ ਆ, ਤਾਂ ਤੁਸੀਂ ਇਹਨਾਂ ਨੂੰ ਦਿਨ 'ਚ ਵੀ ਜਿਹੜਾ ਬੱਲਬ ਲਗਾ ਕੇ ਰੱਖ ਸਕਦੇ ਹੋ, ਕਿਉਂਕਿ ਜਿਹੜੀ ਰੌਸ਼ਨੀ ਨਾਲ ਇਹਨਾਂ ਨੂੰ ਹੀਟ ਮਿਲਣੀ ਹੈਗੀ, ਉਹ ਹੀਟ ਬਹੁਤ ਜ਼ਿਆਦਾ ਜ਼ਰੂਰੀ ਹੈ ਇਹਨਾਂ ਨੂੰ ਮਿਲਣੀ। ਜਿਹੜੀ ਰੌਸ਼ਨੀ ਨਾਲ ਇਹਨਾਂ ਨੂੰ ਹੀਟ ਮਿਲਦੀ ਆ, ਉਹਦੇ ਨਾਲ ਜਿਹੜਾ ਆਂਡਾ ਪ੍ਰੋਡਕਸ਼ਨ ਆਪਣੀ ਕਾਫੀ ਜ਼ਿਆਦਾ ਵੱਧਦੀ ਆ। ਇਹ ਜਿਹੜੇ ਛੋਟੇ ਛੋਟੇ ਕਾਰਨ ਹੁੰਦੇ ਨੇ ਦੋਸਤੋ, ਆਪਣੇ ਧਿਆਨ 'ਚ ਨਹੀਂ ਹੁੰਦੇ, ਪਰ ਆਪਾਂ ਬਾਅਦ 'ਚ ਇਹ ਗੱਲ ਕਹਿੰਦੇ ਹਾਂ ਕਿ ਜਿਹੜੀਆਂ ਮੁਰਗੀਆਂ ਸਾਡੀਆਂ ਆਂਡੇ ਨਹੀਂ ਦਿੰਦੀਆਂ। ਸੋ ਇਹ ਜਿਹੜੀਆਂ ਗੱਲਾਂ ਦੋਸਤੋ ਕੋਈ ਨਹੀਂ ਦੱਸਦਾ ਹੈਗਾ, ਆਪਣੇ ਦਿਮਾਗ 'ਚ ਆਈ ਇਹ ਗੱਲ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ। ਠੀਕ ਆ ਜੀ। ਇਹ ਬਹੁਤ ਵੱਡਾ ਪੁਆਇੰਟ ਹੈਗਾ। ਹੁਣ ਤੁਸੀਂ ਕੀ ਕਰਨਾ, ਇਹ ਦਿਨਾਂ 'ਚ ਤਕਰੀਬਨ ਇਹਨਾਂ ਨੂੰ ਘੱਟੋ ਘੱਟ 10 ਤੋਂ 12 ਘੰਟੇ ਤਾਂ ਰੌਸ਼ਨੀ ਇਹਨੂੰ ਮਿਲਣੀ ਚਾਹੀਦੀ ਆ। ਜੇਕਰ ਦਿਨੇ ਬੱਦਲਵਾਈ ਆ, ਮੌਸਮ ਖਰਾਬ ਆ, ਤਾਂ ਤੁਸੀਂ ਅੰਦਰ ਬੱਲਬ ਲਗਾ ਸਕਦੇ ਹੋਗੇ, ਠੀਕ ਹੈ ਨਾ। ਤਾਂ ਤੁਸੀਂ ਜਿਹੜਾ ਬੱਲਬ ਲਗਾ ਕੇ ਇਹਨਾਂ ਨੂੰ ਰੌਸ਼ਨੀ ਦੇ ਸਕਦੇ ਹੋ, ਉਹਦੇ ਨਾਲ ਪ੍ਰੋਪਰ ਜਦੋਂ ਖੁੱਡੇ 'ਚ ਗਰਮੈਸ਼ ਬਣੂਗੀ, ਗਰਮੈਸ਼ ਬਣਨ ਦੇ ਨਾਲ ਜਿਹੜਾ ਪ੍ਰੋਪਰ ਹੀਟ ਬਣੂਗੀ, ਉਹਦੇ ਨਾਲ ਜਿਹੜਾ ਇਹ ਆਂਡਾ ਪ੍ਰੋਪਰ ਦੇਣੀ ਆ। ਸੋ ਇਹ ਗੱਲ ਦਾ ਤੁਸੀਂ ਨੇ ਖਾਸ ਕਰਕੇ ਜਿਹੜਾ ਇਹ ਧਿਆਨ ਜਿਹੜਾ ਰੱਖਣਾ ਗਾ। ਜੇਕਰ ਰਾਤ ਦਿਨ ਇਹਨਾਂ ਨੂੰ ਪ੍ਰੋਪਰ ਨਹੀਂ ਮਿਲ ਰਹੀ, ਤਾਂ ਤੁਸੀਂ ਰਾਤ ਨੂੰ ਜਿਹੜੀ ਇਹਨਾਂ ਦੇ ਖੁੱਡਿਆਂ 'ਚ ਉਹ ਬੱਲਬ ਲਗਾ ਸਕਦੇ ਹੋ, ਬੱਲਬ ਵੀ ਲਗਾ ਸਕਦੇ ਹੋ ਤੁਸੀਂ, ਠੀਕ ਆ ਜੀ। ਅਤੇ ਜੇਕਰ ਤੁਸੀਂ ਭੱਠੀ ਲਗਾ ਸਕਦੇ ਹੋ, ਭੱਠੀ ਵੀ ਲਗਾ ਸਕਦੇ ਹੋਗੇ। ਉਹ ਭੱਠੀ ਜਦੋਂ ਜ਼ਿਆਦਾ ਸਰਦੀ ਹੋਊਗੀ ਉਦੋਂ ਲਗਾ ਸਕਦੇ ਹੋ, ਕਿਉਂਕਿ ਉਦੋਂ ਥੋੜ੍ਹੀ ਜਿਹੀ ਜ਼ਿਆਦਾ ਸਰਦੀ ਹੁੰਦੀ ਹੈਗੀ, ਉਹ ਤੁਸੀਂ ਭੱਠੀ ਵੀ ਲਗਾ ਸਕਦੇ ਹੋ। ਪਰ ਹੁਣ ਬੱਲਬ ਲਗਾਉਣਾ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਇੱਕ ਫਾਰਮ 'ਤੇ ਵਿਜਿਟ ਕੀਤਾ ਸੀਗਾ, ਉਹ ਵੀਰ ਨੇ ਆਪਾਂ ਨੂੰ ਇਹ ਗੱਲ ਦੱਸੀ ਸੀ ਕਿ ਬਹੁਤ ਸਾਰੇ ਵੀਰ ਇਹ ਗੱਲਾਂ ਨਹੀਂ ਦੱਸਦੇ, ਕਿਉਂਕਿ ਹਰ ਇੱਕ ਨੂੰ ਐ ਹੁੰਦਾ ਕਿ ਆਪਾਂ ਅੱਗੇ ਰਹੀਏ, ਕੋਈ ਹੋਰ ਨਾ ਅੱਗੇ ਵੱਧ ਜੇ, ਪਰ ਉਹ ਵੀਰ ਨੇ ਆਪਾਂ ਨੂੰ ਗੱਲ ਇਹ ਬਹੁਤ ਵਧੀਆ ਦੱਸੀ। ਤੇ ਆਪਣੇ ਕੋਲ ਇੱਕ ਕਿਤਾਬ ਆ, ਕਿਤਾਬ 'ਚ ਵੀ ਆਪਾਂ ਪੜ੍ਹਿਆ ਗਾ ਕਿ ਰੌਸ਼ਨੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਸੋ ਤੁਸੀਂ ਇਹ ਗੱਲ ਦਾ ਜਿਹੜਾ ਖਾਸ ਕਰਕੇ ਧਿਆਨ ਤੁਸੀਂ ਨੇ ਰੱਖਣਾ ਗਾ, ਰੌਸ਼ਨੀ ਇਹਨਾਂ ਨੂੰ ਪ੍ਰੋਪਰ ਮਿਲਣੀ ਚਾਹੀਦੀ ਹੈ, ਕਿਉਂਕਿ ਹੁਣ ਆਪਣੇ ਜਿਹੜੇ ਮੁਰਗੀਆਂ ਨੇ ਉਹ ਆਂਡੇ 'ਤੇ ਆ ਚੁੱਕੀਆਂ ਨੇ, ਕਿਸੇ ਦੀਆਂ ਆਂਡੇ 'ਤੇ ਆ ਜਾਣਗੀਆਂ। ਹੁਣ ਜਿਹੜਾ ਮਹੀਨਾ ਚੱਲ ਰਿਹਾ ਸਤੰਬਰ ਦਾ, ਸਤੰਬਰ ਮਹੀਨੇ 'ਚ ਸਾਰੇ ਦੋਸਤਾਂ ਦੀ ਜਿਹੜੇ ਮੁਰਗੀਆਂ ਉਹ ਆਂਡੇ 'ਤੇ ਆ ਜਾਣਗੀਆਂ। ਸੋ ਇਹ ਗੱਲ ਦਾ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ ਗਾ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਡੇਲੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਂਗੇ। ਤੁਸੀਂ ਚੈਨਲ ਨੂੰ ਪਿਆਰ ਵੀ ਬਹੁਤ ਦੇ ਰਹੇ ਹੋ। ਇੱਕ ਰਿਕੁਐਸਟ ਆ ਛੋਟੀ ਜੀ, ਤੇ ਵੀਡੀਓ ਪੂਰੀ ਦੇਖਿਆ ਕਰੋ ਦੋਸਤੋ। ਜਦੋਂ ਆਪਾਂ ਵੀਡੀਓ ਪ੍ਰੋਪਰ ਦੇਖਦੇ ਹਾਂ, ਪੂਰੀ ਦੇਖਦੇ ਆਂਗੇ, ਉਦੋਂ ਆਪਾਂ ਨੂੰ ਜਿਹੜੀ ਜਾਣਕਾਰੀ ਪ੍ਰੋਪਰ ਮਿਲਦੀ ਹੈ। ਜੇਕਰ ਆਪਾਂ ਵਿੱਚੋਂ ਸਕਿੱਪ ਕਰਕੇ ਵੀਡੀਓ ਦੇਖਦੇ ਹਾਂ ਜਾਂ ਅੱਧੀ ਦੇਖਦੇ ਆਂਗੇ, ਤਾਂ ਜਿਹੜੀ ਆਪਾਂ ਨੂੰ ਜਾਣਕਾਰੀ ਉਹ ਅਧੂਰੀ ਮਿਲਦੀ ਹੈਗੀ, ਉੱਥੇ ਜਿਹੜੀ ਥੋੜ੍ਹੀ ਜਿਹੀ ਦਿੱਕਤ ਪੈਦਾ ਹੁੰਦੀ ਆ। ਸੋ ਵੀਡੀਓ ਨੂੰ ਪ੍ਰੋਪਰ ਦੇਖਿਆ ਕਰੋ, ਆਪਾਂ ਫਾਲਤੂ ਟਾਈਮ ਨਹੀਂ ਤੁਹਾਡਾ ਬਰਬਾਦ ਕਰਦੇ, ਬਿਲਕੁਲ ਪ੍ਰੋਪਰ ਜਿਹੜੀ ਜਾਣਕਾਰੀ ਹੁੰਦੀ ਆ ਆਪਾਂ ਉਹੀ ਦੱਸਦੇ ਹਾਂ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਦੋਸਤੋ, ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਆ ਕਰੋ ਦੋਸਤੋ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਆਪਣੇ ਆਪਣੇ ਜਾਨਵਰਾਂ ਦਾ ਰੱਖੋ ਖਿਆਲ, ਕਿਉਂਕਿ ਹੁਣ ਮੌਸਮ ਚੇਂਜ ਹੋ ਰਿਹਾ ਹੈਗਾ। ਮੌਸਮ ਦੇ ਚੇਂਜ ਹੋਣ ਨਾਲ ਜਿਹੜੀਆਂ ਮੁਰਗੀਆਂ ਬਿਮਾਰ ਵੀ ਬਹੁਤ ਹੋ ਰਹੀਆਂ ਨੇ। ਬਹੁਤ ਸਾਰੇ ਵੀਰਾਂ ਦੇ ਮੈਸੇਜ ਵੀ ਆ ਰਹੇ ਨੇ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਨੇ ਉਹਨਾਂ ਦੇ ਗਲੇ 'ਚੋਂ ਖਰ-ਖਰ ਦੀ ਆਵਾਜ਼ ਆ ਰਹੀ ਹੈਗੀ। ਸੋ ਉਹ ਖਰ-ਖਰ ਦੀ ਆਵਾਜ਼ ਕਿਉਂ ਆਉਂਦੀ ਹੈ? ਕਿਉਂਕਿ ਹੁਣ ਮੌਸਮ ਚੇਂਜ ਹੋ ਰਿਹਾ। ਕਈ ਵੀਰਾਂ ਦੇ ਜਿਹੜੇ ਖੁੱਡੇ ਨੇ ਉਹ ਵੀ ਗਿੱਲੇ ਰਹਿੰਦੇ ਨੇਗੇ, ਇਹ ਵੀ ਵੱਡਾ ਕਾਰਨ ਆ। ਖੁੱਡੇ ਗਿੱਲੇ ਰਹਿਣ ਕਾਰਨ ਜਿਹੜਾ ਇਹਨਾਂ ਦੇ ਪੈਰਾਂ ਤੋਂ ਬਿਮਾਰੀ ਸ਼ੁਰੂ ਹੋ ਜਾਂਦੀ ਆ ਤੇ ਉਹ ਖਾਣਾ ਪੀਣਾ ਵੀ ਛੱਡ ਦਿੰਦੀਆਂ ਨੇ ਕਈ ਮੁਰਗੀਆਂ। ਸੋ ਇਹਨਾਂ ਗੱਲਾਂ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਤੇ ਲਾਸਟ 'ਚ ਆਪਾਂ ਇਹੀ ਕਹਾਂਗੇ, ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।